ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Methia wali Roti. ਇਹ ਰੋਟੀ ਦੀ ਰੈਸਪੀ ਜੀ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਪਿਓਰ ਮੱਕੀ ਦੇ ਆਟੇ ਦੀ Methia wali Roti ਨਹੀਂ ਬਣਾਉਣੀ ਆਉਂਦੀ। ਇਹ ਤਰੀਕਾ ਉਹਨਾਂ ਲਈ ਬਹੁਤ ਹੀ ਜ਼ਿਆਦਾ ਸਿੰਪਲ ਤਰੀਕਾ ਹੋਵੇਗਾ ਰੋਟੀ ਬਣਾਉਣ ਦਾ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇੱਕ ਕੌਲੀ ਕਣਕ ਦਾ ਆਟਾ ਲਿਆਗਾ। ਜਿੰਨਾ ਆਪਾਂ ਨੇ ਜੀ ਕਣਕ ਦਾ ਆਟਾ ਲੈਣਾਗਾ, ਉਸ ਤੋਂ ਡਬਲ ਆਪਾਂ ਨੇ ਮੱਕੀ ਦਾ ਆਟਾ ਲੈਣਾਗਾ। ਇਸ ਆਟੇ ਨੂੰ ਜੀ ਆਪਾਂ ਨੇ ਕੋਈ ਗਰਮ ਪਾਣੀ ਪਾ ਕੇ ਨਹੀਂ ਗੁੰਨਣਾ, ਨਾਰਮਲ ਠੰਡੇ ਪਾਣੀ ਨਾਲ ਆਪਾਂ ਇਸ ਆਟੇ ਨੂੰ ਗੁੰਨ ਸਕਦੇ ਹਾਂ। ਹੁਣ ਆਪਾਂ ਜੀ ਮੇਥੇ ਲਏ ਨੇ, ਆਪਾਂ ਨੇ ਇੱਕ ਗੁੱਟੀ ਲਈ ਹੈ ਜੀ ਮੇਥਿਆਂ ਦੀ। ਇਸ ਨੂੰ ਧੋ ਕੇ ਸਮਾਰ ਕੇ ਇਸ ਨੂੰ ਆਪਾਂ ਨੇ ਬਰੀਕ ਕੱਟ ਲਿਆ ਸੀ। ਇੱਕ ਪਿਆਜ਼ ਪਾਵਾਂਗੇ ਟੇਸਟ ਲਈ, ਹਰੀਆਂ ਮਿਰਚਾਂ, ਥੋੜਾ ਜਿਹਾ ਜੀਰਾ, ਸੁੱਕਾ ਧਨੀਆ, ਟੇਸਟ ਅਨੁਸਾਰ ਨਮਕ, ਰੈੱਡ ਚਿੱਲੀ ਪਾਊਡਰ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਇਸ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਬਣਾ ਲਵਾਂਗੇ। ਸਾਰੇ ਮੇਥੇ ਜੀ ਆਪਾਂ ਨੇ ਪਾ ਦਿੱਤੇ ਨੇ। ਆਟਾ ਗੁੰਨ ਕੇ ਆਪਾਂ ਰੈਡੀ ਕਰ ਲਵਾਂਗੇ ਰੋਟੀਆਂ ਲਈ ਜੀ। ਇਸ ਤਰੀਕੇ ਨਾਲ ਜੀ ਰੋਟੀ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦੀ ਹੈ। ਜਿਨ੍ਹਾਂ ਬਜ਼ੁਰਗਾਂ ਦੇ ਜੀ ਦੇਖੋ ਜੀ ਦੰਦਾਂ ਦੀ ਕਮੀ ਦੇ ਕਾਰਨ ਉਹ ਪ੍ਰੋਪਰ ਖਾਣਾ ਨਹੀਂ ਖਾ ਸਕਦੇ, ਇਹ ਰੋਟੀ ਉਹਨਾਂ ਲਈ ਵੀ ਬਹੁਤ ਹੀ ਜ਼ਿਆਦਾ ਸੌਫਟ ਹੋਵੇਗੀ। ਉਹਨਾਂ ਨੂੰ ਵੀ ਖਾਣੀ ਇਹ ਰੋਟੀ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ। ਆਟਾ ਬਣਾ ਕੇ ਆਪਾਂ ਰੈਡੀ ਕਰ ਲਿਆ ਜੀ। ਹੁਣ ਆਪਾਂ ਇਸ ਦੀਆਂ ਰੋਟੀਆਂ ਬਣਾਵਾਂਗੇ। ਹੁਣ ਆਪਾਂ ਜੀ ਇੱਕ ਦੇਖੋ ਸੂਤੀ ਕੱਪੜਾ ਲਿਆਗਾ, ਪੇੜੇ ਨੂੰ ਉਸ ਉੱਪਰ ਰੱਖ ਕੇ ਆਪਾਂ ਹਲਕਾ ਜਿਹਾ ਪ੍ਰੈਸ ਕਰਾਂਗੇ। ਰੋਟੀ ਨੂੰ ਪ੍ਰੋਪਰ ਵੇਲ ਕੇ ਜੀ ਆਪਾਂ ਇਸ ਨੂੰ ਗਰਮ ਤਵੇ ਤੇ ਪਾ ਦੇਵਾਂਗੇ।
ਤਿੰਨ ਚਾਰ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਰੋਟੀ ਬਣ ਕੇ ਤਿਆਰ ਹੋ ਜਾਂਦੀ ਆ। ਜਦੋਂ ਇਹ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਸਿੱਕ ਜਾਵੇ, ਫਿਰ ਆਪਾਂ ਇਸ ਉੱਪਰ ਜੀ ਘੀ ਲਗਾਉਣਾਗਾ। ਦੇਖੋ, ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰਾਂਗੇ। ਇਸ ਉੱਪਰ ਹਲਕਾ ਜਿਹਾ ਘੀ ਲਗਾਵਾਂਗੇ। ਘੀ ਲਗਾਉਣ ਤੋਂ ਬਾਅਦ ਆਪਾਂ ਇਸ ਦੀ ਸਾਈਡ ਚੇਂਜ ਕਰਾਂਗੇ। ਦੂਜੀ ਸਾਈਡ ਵੀ ਆਪਾਂ ਘੀ ਲਗਾ ਦੇਵਾਂਗੇ ਜੀ। ਇਸ ਰੋਟੀ ਨੂੰ ਜੀ ਹਰ ਕੋਈ ਬਣਾ ਕੇ ਤਿਆਰ ਕਰ ਸਕਦਾ। ਜਿਸ ਨੂੰ ਰੋਟੀ ਬਿਲਕੁਲ ਵੀ ਨਹੀਂ ਬਣਾਉਣੀ ਆਉਂਦੀ ਹੈਗੀ ਜੀ ਮੱਕੀ ਦੀ, ਉਸ ਲਈ ਵੀ ਇਹ ਤਰੀਕਾ ਬਹੁਤ ਜ਼ਿਆਦਾ ਆਸਾਨ ਹੈ ਬਣਾਉਣ ਦਾ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਰੋਟੀ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੀ ਰੋਟੀ ਪੂਰੀ ਤਰ੍ਹਾਂ ਪੱਕ ਕੇ ਤਿਆਰ ਆ। ਇਸੇ ਤਰੀਕੇ ਨਾਲ ਜੀ ਆਪਾਂ ਇੱਕ ਰੋਟੀ ਹੋਰ ਬਣਾ ਕੇ ਪਾਵਾਂਗੇ। ਕਿਉਂਕਿ ਪਿਓਰ ਮੱਕੀ ਦੇ ਆਟੇ ਦੀ ਰੋਟੀ ਨੂੰ ਜਦੋਂ ਆਪਾਂ ਬਣਾਉਣੇ ਆ ਜੀ, ਉਹ ਆਪਾਂ ਪੋਲੀਥੀਨ ਤੇ ਰੱਖ ਕੇ ਉਸ ਨੂੰ ਹੱਥਾਂ ਨਾਲ ਪ੍ਰੈਸ ਕਰਕੇ ਬਣਾਉਣੇ ਆ। ਇਹ ਰੋਟੀ ਨੂੰ ਜੀ ਆਪਾਂ ਚਕਲੇ ਵੇਲਣੇ ਦੀ ਮਦਦ ਨਾਲ ਹੀ ਬਣਾ ਸਕਦੇ ਹਾਂ, ਕਿਉਂਕਿ ਇਸ ਵਿੱਚ ਆਪਾਂ ਨੇ ਕਣਕ ਦਾ ਆਟਾ ਪਾਇਆ ਹੈਗਾ, ਇਸ ਕਰਕੇ ਇਹ ਆਸਾਨੀ ਨਾਲ ਪ੍ਰੈਸ ਹੋ ਜਾਂਦੀ ਆ। ਹੁਣ ਆਪਾਂ ਇਸ ਉੱਪਰ ਘੀ ਲਗਾ ਦੇਵਾਂਗੇ। ਘੀ ਆਪਾਂ ਜ਼ਿਆਦਾ ਨਹੀਂ ਲਗਾਉਣਾ ਹੈਗਾ, ਠੀਕ ਠੀਕ ਹੀ ਘੀ ਲਗਾਉਣਾ ਜੀ। ਦੋਨੋਂ ਤਰਫ ਰੋਟੀ ਦੇ ਜੀ ਆਪਾਂ ਘੀ ਲਗਾ ਕੇ ਰੋਟੀ ਨੂੰ ਚੰਗੀ ਤਰ੍ਹਾਂ ਪਕਾ ਲੈਣਾਗਾ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਰੋਟੀ ਬਣ ਕੇ ਵੀ।
ਇੱਕ ਵਾਰ ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸੇ ਤਰੀਕੇ ਨਾਲ Methia wali Roti ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਹ ਮੇਰੀ ਰੋਟੀ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਔਰ ਜ਼ਿਆਦਾ ਤੋਂ ਜ਼ਿਆਦਾ ਆਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਜੀ ਕਿੰਨੀ ਵਧੀਆ ਆਈ ਹੈ ਰੋਟੀ ਬਣ ਕੇ ਆਪਣੀ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀਆਂ ਮੇਥੀਆਂ ਵਾਲੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੇ। ਇਹੀ ਤਰੀਕਾ ਜੀ ਮੇਥੀ ਵਾਲੀ ਰੋਟੀ ਬਣਾਉਣ ਦਾ ਬਹੁਤ ਹੀ ਜ਼ਿਆਦਾ ਈਜ਼ੀ ਤੇ ਸਿੰਪਲ ਤਰੀਕਾ ਗਾ। ਇਸ ਨੂੰ ਹਰ ਕੋਈ ਬਣਾ ਕੇ ਖਾ ਸਕਦਾ ਗਾ ਰੋਟੀ ਨੂੰ। ਸਾਰੀਆਂ ਰੋਟੀਆਂ ਬਣਾ ਕੇ ਜੀ ਆਪਾਂ ਨੇ ਰੈਡੀ ਕਰ ਲਈਆਂ ਨੇ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਦੇਖੋ, ਸਾਰੇ ਰੋਟੀਆਂ ਪੱਕ ਕੇ ਆਪਣੇ ਰੈਡੀ ਨੇ ਜੀ। ਇਸ ਨੂੰ ਆਪਾਂ ਜੀ ਸਬਜ਼ੀ, ਅਚਾਰ, ਰਾਇਤਾ ਕਿਸੇ ਵੀ ਨਾਲ ਖਾ ਸਕਦੇ ਹਾਂ ਰੋਟੀ ਨੂੰ। ਅਗਰ ਤੁਹਾਨੂੰ ਜੀ ਇਹ ਰੋਟੀ ਬਣਾਉਣ ਦਾ ਤਰੀਕਾ ਮੇਰਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਜੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.